ਪੈਰਾਂ ਦੇ ਵਿੱਚ ਸੋਜ ਤੇ ਗਿੱਟਿਆਂ ਦੇ ਵਿੱਚ ਸੋਜ ਸਿਰਫ ਪੰਜ ਤੋਂ ਛੇ ਕਾਰਨਾਂ ਕਰਕੇ ਆ ਸਕਦੀ ਹੈ। ਤੁਹਾਨੂੰ ਕੋਈ ਦਿਲ ਦਾ ਰੋਗ ਹੈ, ਤੁਹਾਨੂੰ ਕੋਈ ਕਿਡਨੀ ਦੀ ਸਮੱਸਿਆ ਹੈ, ਤੁਹਾਡੇ ਕੋਈ ਆਪਰੇਸ਼ਨ ਹੋਇਆ, ਤੁਹਾਨੂੰ ਕਿਸੇ ਦਵਾਈਆਂ ਦਾ ਸਾਈਡ ਇਫੈਕਟ ਹੈ, ਤੁਹਾਨੂੰ ਪ੍ਰੈਗਨੈਂਸੀ ਹੈ। ਆਪਣੇ ਇਸ ਜਗ੍ਹਾ ਤੇ ਇਦਾਂ ਪੈਚਸ ਬਣ ਜਾਂਦੇ ਨੇ ਔਰ ਕਈ ਵਾਰੀ ਇਹ ਪੈਚਸ ਰੈੱਡ ਕਲਰ ਦੇ ਔਰ ਗ੍ਰੀਨ ਕਲਰ ਦੇ ਹੋ ਜਾਂਦੇ ਨੇ ਔਰ ਆਪਣੇ ਇੰਨੀ ਸਵੈਲਿੰਗ ਹੋ ਜਾਂਦੀ ਹੈ ਵੀ ਜਦੋਂ ਆਪਾਂ ਇਸ ਨੂੰ ਦੱਬਦੇ ਹਾਂ, ਪਿਟਿੰਗ ਓਡੀਮਾ ਬਣਨਾ ਸ਼ੁਰੂ ਹੋ ਜਾਂਦਾ ਹੈ। ਸੋ ਤੁਸੀਂ ਘਬਰਾਉਣਾ ਨਹੀਂ। ਅਗਰ ਤੁਸੀਂ ਇਹ ਆਸਾਨ ਕਸਰਤਾਂ ਕਰਨੀਆਂ ਅੱਜ ਤੋਂ ਸ਼ੁਰੂ ਕਰ ਦੋਗੇ ਤਾਂ ਤੁਸੀਂ ਜੋ ਸੋਜ ਤੁਹਾਡੇ ਗਿੱਟਿਆਂ ਤੇ ਔਰ ਤੁਹਾਡੇ ਜੋ ਪੈਰਾਂ ਤੇ ਆ ਗਈ ਹੈ, ਉਸ ਤੋਂ ਤੁਸੀਂ ਆਰਾਮ ਪਾ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ, this is Doctor Gursher Singh. ਸੋ ਬੜੀਆਂ ਆਸਾਨ ਕਸਰਤਾਂ ਨੇ। ਸਭ ਤੋਂ ਪਹਿਲਾਂ ਤੁਸੀਂ ਜਦੋਂ ਵੀ ਤੁਹਾਡੇ ਪੈਰਾਂ 'ਚ ਸੋਜ ਆਵੇ, ਤੁਸੀਂ ਗਰਮ ਪਾਣੀ ਲਓ, ਉਸ ਦੇ ਵਿੱਚ ਨਮਕ ਪਾਓ, ਡਿਪ ਕਰਕੇ ਦਸ ਤੋਂ ਪੰਦਰਾਂ ਮਿੰਟ ਰਾਤ ਨੂੰ ਰੋਜ਼ ਬੈਠਿਆ ਕਰੋ। ਹੁਣ ਗੱਲ ਕਰਨ ਲੱਗੇ ਹਾਂ ਕਸਰਤਾਂ ਦੀ। ਜਿਹੜੀਆਂ ਕਸਰਤਾਂ ਨੇ, ਸਭ ਤੋਂ ਪਹਿਲੀ ਜਿਹੜੀ ਕਸਰਤ ਹੈਗੀ ਆ ਐਂਕਲ ਟੋ ਪੰਪਸ। ਬੈਠ ਕੇ ਵੀ ਕਰ ਸਕਦੇ ਆ, ਲੇਟ ਕੇ ਬੈੱਡ ਤੇ ਪੈ ਕੇ ਵੀ ਕਰ ਸਕਦੇ ਆ। ਨੰਬਰ ਇੱਕ ਐਕਸਰਸਾਈਜ਼ ਕੀ ਹੈ? ਪ੍ਰੋਪਰ ਐਂਕਲ ਟੋ ਪੰਪ ਕਰਾਂਗੇ, ਪੂਰਾ ਐਂਕਲ ਬਾਹਰ, ਪੂਰਾ ਅੰਦਰ, ਦਸ ਵਾਰੀ ਕਰਨਾ। ਇਸ ਦੇ ਆਪਾਂ ਪੰਜ ਸੈੱਟ ਲਾਉਣੇ ਆ। ਸੈਕੰਡ ਐਕਸਰਸਾਈਜ਼ ਕੀ ਹੋਏਗੀ? ਆਪਾਂ ਇਦਾਂ ਲੱਤਾਂ ਲਮਕਾ ਲੈਣੀਆਂ ਨੇ ਔਰ ਆਪਾਂ ਬੈਠ ਕੇ ਐਂਕਲ ਟੋ ਪੰਪਸ ਕਰਨੇ ਆ। ਇਹ ਵੀ ਆਪਾਂ ਦਸ ਵਾਰੀ ਕਰਨੇ ਆ ਔਰ ਇਸ ਦੇ ਵੀ ਆਪਾਂ ਪੰਜ ਸੈੱਟ ਲਾਉਣੇ ਆ। ਉਸ ਤੋਂ ਨੈਕਸਟ ਜਿਹੜੀ ਐਕਸਰਸਾਈਜ਼ ਹੋਏਗੀ, ਐਂਕਲ ਰੋਟੇਸ਼ਨ। ਆਪਾਂ ਬੈਠ ਕੇ ਹੀ ਆਪਾਂ ਹਵਾ ਦੇ ਵਿੱਚ ਇਦਾਂ ਐਂਕਲ ਨੂੰ ਘੁਮਾਵਾਂਗੇ, ਰੋਟੇਸ਼ਨ ਕਰਾਂਗੇ ਚੰਗੀ ਤਰ੍ਹਾਂ ਔਰ ਇਸ ਨੂੰ ਤੁਸੀਂ ਦਸ ਵਾਰੀ ਇੱਧਰ ਔਰ then ਦਸ ਵਾਰੀ ਹੀ ਇੱਧਰ ਕਰਨਾ। ਇਸ ਦੇ ਤੁਸੀਂ ਦੋਨੋਂ ਸਾਈਡ ਤਿੰਨ ਤਿੰਨ ਸੈੱਟ ਲਾਉਣੇ ਆ। ਇਹ ਆਪਾਂ ਪੈਰਾਂ ਦੇ ਦੋਨੋਂ ਸਾਈਡ ਕਰਾਂਗੇ। ਇਸ ਨੂੰ ਕਿਹਾ ਜਾਂਦਾ ਹੈ ਐਂਕਲ ਰੋਟੇਸ਼ਨ ਜਾਂ ਐਂਕਲ ਸਰਕਲਸ ਕਿਹਾ ਜਾਂਦਾ। ਇਹ ਹੋਗੀ ਤੁਹਾਡੀ ਥਰਡ ਐਕਸਰਸਾਈਜ਼। ਉਸ ਤੋਂ ਨੈਕਸਟ ਜਿਹੜੀ ਐਕਸਰਸਾਈਜ਼ ਹੈ, ਉਹ ਹੈਗੀ ਹੈ ਆਪਣੀ ਕਾਫ ਮਸਲ ਨੂੰ ਆਪਾਂ ਸਟ੍ਰੈਚ ਕਰਨਾ। ਆਪਾਂ ਇੱਕ ਇਦਾਂ ਟਾਵਲ ਨੂੰ ਆਪਾਂ ਵਿਛਾ ਲੈਣਾ ਔਰ ਇਸ ਦੇ ਵਿੱਚ ਇਦਾਂ ਪੈਰ ਰੱਖਾਂਗੇ ਔਰ ਤੌਲੀਏ ਦੀ ਮਦਦ ਨਾਲ ਹੀ ਆਪਾਂ ਸਟ੍ਰੈਚ ਕਰਾਂਗੇ ਇਦਾਂ ਜ਼ੋਰ ਦੀ ਇਦਾਂ। ਤੁਸੀਂ ਦੇਖੋ, ਇਹ ਜਿਹੜਾ ਸਟ੍ਰੈਚ ਹੈ, ਇਹ ਆਪਣੇ ਇਸ ਮਸਲ ਨੂੰ ਸਟ੍ਰੈਚ ਕਰੇਗਾ। ਇੱਥੇ ਆਪਾਂ ਹੋਲਡ ਕਰਨਾ ਗਿਣ ਕੇ ਪੰਦਰਾਂ ਸੈਕਿੰਡ, then relax, ਦੋਨੋਂ ਸਾਈਡ ਕਰਨਾ। ਇਸ ਦੇ ਚਾਰ ਚਾਰ ਆਪਾਂ ਸੈੱਟ ਲਾਉਣੇ ਆ। ਉਸ ਤੋਂ ਬਾਅਦ ਜਿਹੜੀ ਐਕਸਰਸਾਈਜ਼ ਹੈ, ਉਹ ਹੋਗੀ ਹੀਲ ਰੇਜ਼ ਐਕਸਰਸਾਈਜ਼। ਸਿਟਿੰਗ ਦੇ ਵਿੱਚ ਬੈਠ ਕੇ ਆਪਾਂ ਹੀਲ ਰੇਜ਼ ਕਰਾਂਗੇ ਔਰ ਇਹ ਪੰਦਰਾਂ ਵਾਰੀ ਕਰਨਾ ਹੈ ਆਪਾਂ ਇਸ ਨੂੰ। ਪੰਦਰਾਂ ਵਾਰੀ ਕਰਕੇ ਔਰ ਇਸ ਦੇ ਆਪਾਂ ਚਾਰ ਸੈੱਟ ਲਾਉਣੇ ਆ। ਔਰ ਉਸ ਤੋਂ ਬਾਅਦ ਰਾਤ ਨੂੰ ਜਦੋਂ ਤੁਸੀਂ ਸੌਣਾ, ਤੁਸੀਂ ਜਾਂ ਤਾਂ ਕੋਈ ਗਦੈਲਾ ਰੱਖ ਲਓ ਜਾਂ ਕੋਈ ਬਲੈਂਕਟ ਰੱਖ ਲਓ ਔਰ ਜਾਂ ਤੁਸੀਂ ਇੱਕ ਪਿੱਲੋ ਰੱਖ ਸਕਦੇ ਆ। ਆਪਾਂ ਪਿੱਲੋ ਦੇ ਉੱਪਰ ਇੱਦਾਂ ਆਪਾਂ ਰਾਤ ਨੂੰ ਸੌਣ ਸਮੇਂ ਇੱਦਾਂ ਲੱਤ ਰੱਖ ਲੈਣੀ ਹੈ। ਅਗਰ ਪ੍ਰੈਗਨੈਂਸੀ ਹੈ ਤਾਂ ਆਪਾਂ ਸਾਈਡ ਲੈ ਕੇ ਪਵਾਂਗੇ ਔਰ ਲੱਤ ਸਰਾਣੇ ਤੇ ਰੱਖਾਂਗੇ। ਇਸ ਤਰ੍ਹਾਂ ਕੀ ਹੋਏਗਾ, ਸਾਰੀ ਜਿਹੜੀ ਸਵੈਲਿੰਗ ਹੈ ਉਹ ਆਪਣੀ ਉਤਰਨੀ ਸ਼ੁਰੂ ਹੋ ਜਾਏਗੀ। ਅਗਰ ਫਿਰ ਵੀ ਸਵੈਲਿੰਗ ਨਹੀਂ ਜਾਂਦੀ ਤਾਂ ਤੁਸੀਂ ਇਸ ਤੇ ਗਰਮ ਪੱਟੀ ਬੰਨ੍ਹ ਕੇ ਰਾਤ ਨੂੰ ਸੌਂਵੋ, ਤੁਹਾਡੀ ਜੋ ਸਵੈਲਿੰਗ ਹੈ, ਜੋ ਤੁਹਾਡੀ ਸੋਜ ਹੈ, ਉਹ ਬਹੁਤ ਜਲਦੀ ਘਟਣੀ ਸ਼ੁਰੂ ਹੋ ਜਾਏਗੀ ਔਰ ਨਾਲ ਦੀ ਨਾਲ ਇਹ ਆਸਾਨ ਕਸਰਤਾਂ ਕਰਨੀਆਂ ਤੁਸੀਂ ਸ਼ੁਰੂ ਕਰ ਦਿਓ।